ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ 2-4 ਦਿਨ ਪਹਿਲਾਂ ਕੁਝ ਪੱਤਰਕਾਰ ਮੇਰੇ ਕੋਲ ਆਏ ਸਨ ਤੇ ਉਹਨਾਂ ਨੇ ਇੱਕ ਬੜਾ ਸਧਾਰਨ ਔਰ ਸਾਦਾ ਕੁਐਸਚਨ ਮੇਰੇ ਤੇ ਕੀਤਾ ਵੀ sarna ਸਾਹਿਬ, ਇਹ ਤੁਹਾਡਾ ਦਿੱਲੀ gurdwara committee ਦਾ ਟੈਨਿਓਰ ਕੀ ਹੈਗਾ ਇਲੈਕਸ਼ਨ ਕਰਾਉਣ ਦਾ, ਕਿਤਨੇ ਵਕਫੇ ਦੇ ਵਿੱਚ ਇਲੈਕਸ਼ਨ ਹੋਣੀ ਚਾਹੀਦੀ ਹੈ? ਮੈਂ ਕਿਹਾ ਜੀ, ਵਕਫਾ ਪੂਰਾ ਹੋਇਆ ਤੇ ਅੱਜ 8-9 ਮਹੀਨੇ ਹੋ ਗਏ, ਪਰ ਇਲੈਕਸ਼ਨਾਂ ਨਾ ਤਾਂ ਸਰਕਾਰ ਦਾ ਇੰਟਰਸਟ ਹੈਗਾ ਤੇ ਨਾ ਹੀ ਜਿਹੜੇ ਕਾਬਜ਼ ਧੜਾ ਇਹਨਾਂ ਦਾ ਕੋਈ ਇੰਟਰਸਟ ਹੈਗਾ। ਤੇ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਬੀਜੇਪੀ ਦੀ ਸਰਕਾਰ ਨੂੰ ਬਈ ਡੈਮੋਕ੍ਰੈਟਿਕ ਲੀਹਾਂ ਤੋਂ ਉਤਰ ਕੇ ਕੋਈ ਵੀ ਕੰਮ ਕਰੋਗੇ, ਉਹਦੇ ਵਿੱਚ ਤੁਹਾਡੀ ਬਦਨਾਮੀ ਹੋਏਗੀ, ਨੇਕਨਾਮੀ ਨਹੀਂ ਹੋਏਗੀ। ਤੁਸੀਂ ਸਾਰੇ ਹਿੰਦੁਸਤਾਨ ਤੇ ਰਾਜ ਕਰਦੇ ਪਏ ਹੋ। ਇੱਕ ਛੋਟੀ ਜਿਹੀ ਦਿੱਲੀ ਦੀ gurdwara committee ਹੈ 9-10 ਗੁਰਦੁਆਰਿਆਂ ਦੀ, ਉਹਦੇ 'ਚ ਤੁਹਾਡਾ ਕੀ ਇੰਟਰਸਟ ਹੈਗਾ? ਗੁਰਦੁਆਰਿਆਂ ਤੋਂ ਕਿਸੇ ਜਾਣਾ ਗੁਰਦੁਆਰੇ ਤੇ ਜਾਏ, ਪਰ ਇਵੇਂ ਆਪਣੇ ਟੂਲਸ ਰਾਹੀਂ ਗੁਰਦੁਆਰਿਆਂ ਦੇ ਉੱਪਰ ਕਬਜ਼ਾ ਕਰਾਉਣਾ, ਇਲੈਕਸ਼ਨ ਹੀ ਨਾ ਕਰਾਣੇ, 8-8 9-9 ਮਹੀਨੇ ਹੋ ਗਏ। ਚਲੋ ਉਹ ਤਾਂ ਬੇਗੈਰਤ ਹੈ ਹੀ ਹੈ। ਮੈਂ ਸਮਝਦਾ ਵੀ ਜਿਹੜੇ ਇਲੈਕਸ਼ਨ ਨਹੀਂ ਕਰਵਾ ਰਹੇ, ਸ਼ਾਇਦ ਉਹਨਾਂ ਦਾ ਘਰ ਦਾ ਰੋਟੀ ਪਾਣੀ ਦਾ ਖਰਚਾ ਸ਼ਾਇਦ ਉਹ ਗੁਰਦੁਆਰੇ ਤੋਂ ਹੀ ਕੱਢ ਕੇ ਲੈ ਕੇ ਜਾਂਦੇ। ਇੱਕ ਬੇਗੈਰਤ ਹੈ ਉੱਪਰ ਇਹਨਾਂ ਦਾ ਸਰਦਾਰ, ਜਿਹੜਾ ਸਰਕਾਰੀ ਦਰਬਾਰੇ ਪਹੁੰਚ ਕੇ ਇਲੈਕਸ਼ਨ ਨਹੀਂ ਹੋਣ ਦਿੰਦਾ। ਇਹਨਾਂ ਨੂੰ ਉਹ ਗੱਲ ਸੂਟ ਕਰ ਗਈ ਹੈ ਸਾਰਿਆਂ ਨੂੰ, harmeet kalka ਐਂਡ ਕੰਪਨੀ ਨੂੰ, ਵੀ ਇਹ ਤੇ ਵਾਹਵਾ ਕੰਮ ਮੌਜਾਂ ਬਣ ਗਿਆ, ਨਾ ਸਾਡੀ ਜਵਾਬਦੇਹੀ, ਮਾਲੇ ਮੁਫਤ ਦਿਲੇ ਬੇਰਹਿਮ, ਗੁਰੂ ਦੀ ਗੋਲਕ, ਸੰਗਤਾਂ ਦਾ ਪੈਸਾ, ਜਿੱਤਾਂ ਲੁੱਟਣਾ ਹੈਗਾ ਲੁੱਟ ਲਓ, ਜਿਤਨਾ ਲੁੱਟ ਸਕਦੇ ਹੋ ਲੁੱਟ ਲਓ। ਇਹ ਦੁਬਾਰਾ ਮੌਕਾ ਸਾਨੂੰ ਨਹੀਂ ਮਿਲਣਾ। ਮਨ ਇਹਨਾਂ ਦੀ ਕਰਨੀ ਦੇ ਉੱਪਰ ਬੜਾ ਤਰਸ ਆਉਂਦਾ ਹੈ। ਇੱਕ ਸਾਖੀ ਯਾਦ ਆਉਂਦੀ ਹੈ।
ਜਦ ਪਹਾੜੀ ਰਾਜਿਆਂ ਨਾਲ ਦਸਮ ਪਾਤਸ਼ਾਹ ਦਾ ਅਨੰਦਪੁਰ ਦੇ ਵਿੱਚ ਯੁੱਧ ਹੋ ਰਿਹਾ ਸੀ ਤੇ ਪਹਾੜੀ ਰਾਜਿਆਂ ਨੇ ਫੈਸਲਾ ਕੀਤਾ ਵੀ ਅਸੀਂ ਸ਼ਰਾਬ ਦੇ ਇੱਕ ਮਸਤ ਹਾਥੀ ਨੂੰ ਸ਼ਰਾਬ ਪਿਆ ਕੇ ਕਿਲ੍ਹੇ ਦੇ ਦਰਵਾਜ਼ੇ ਨੂੰ ਤੋੜਾਂਗੇ ਤੇ ਅੰਦਰ ਵੜ ਜਾਵਾਂਗੇ। ਦਸਮ ਪਾਤਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਹਨਾਂ ਬੜੀ ਆਰਾਮ ਨਾਲ ਇਹ ਗੱਲ ਕੀਤੀ, ਕੋਈ ਗੱਲ ਨਹੀਂ, ਜੇ ਪਹਾੜੀ ਰਾਜਿਆਂ ਦਾ ਹਾਥੀ ਆ ਰਿਹਾ ਹੈ ਤੇ ਸਾਡੇ ਕੋਲ ਵੀ ਹਾਥੀ ਦੁੱਲੀ ਚੰਦ ਹੈਗਾ, ਅਸੀਂ ਆਪਣੇ ਹਾਥੀ ਨੂੰ ਨਾ ਉਹਦੇ ਅੱਗੇ ਕਰ ਦਿਆਂਗੇ। ਦੁੱਲੀ ਚੰਦ ਇਤਨਾ ਬਹਾਦਰ ਨਹੀਂ ਸੀ, ਸਰੀਰੋਂ ਬੜਾ ਮੋਟਾ ਤਾਜ਼ਾ ਸੀ ਪਰ ਕਮਜ਼ੋਰ ਸੀ। ਉਸ ਨੂੰ ਜਦ ਪਤਾ ਲੱਗਾ ਵੀ ਇਹ ਤੇ ਬਿਪਤਾ ਮੇਰੇ ਗਲ ਪੈਣ ਲੱਗੀ ਹੈ, ਉਸਨੇ ਰਾਤ ਨੂੰ, ਰਾਤ ਦੇ ਅੰਧੇਰੇ ਦੇ ਵਿੱਚ ਕਿਲ੍ਹੇ ਤੋਂ ਛਲਾਂਗ ਮਾਰੀ ਬਚਣ ਵਾਸਤੇ। ਥੱਲੇ ਜਿੱਥੇ ਡਿੱਗਿਆ ਤੇ ਉੱਥੇ ਸੱਪ ਨੇ ਉਸਨੂੰ ਡਸ ਲਿਆ ਤੇ ਦੁੱਲੀ ਚੰਦ ਦੀ ਉੱਥੇ ਮੌਤ ਹੋ ਗਈ। ਮੇਰੇ ਕਹਿਣ ਦਾ ਭਾਵ ਇਹ ਇਹ ਨਹੀਂ ਬਈ ਜੇ ਦੁੱਲੀ ਚੰਦ ਨੂੰ ਮਹਾਰਾਜ ਜਾਣੀ ਜਾਣ ਸਨ, ਹਰ ਗੱਲ ਤੇ ਸਭ ਪਤਾ ਸੀ, ਆਉਣ ਵਾਲੇ ਸਮੇਂ ਦਾ ਵੀ, ਬੀਤੇ ਹੋਏ ਸਮੇਂ ਦਾ ਵੀ, ਹਰ ਗੱਲ ਦਾ ਪਤਾ ਸੀ ਉਹਨਾਂ। ਆਪ ਨਿਰੰਕਾਰ ਦੇ ਰੂਪ ਸਨ। ਜੇ ਉਹ ਕਹਿੰਦੇ ਸ਼ਾਇਦ ਦੁੱਲੀ ਚੰਦ ਨਾ ਛਲਾਂਗ ਮਾਰਦਾ, ਪਰ ਦੁੱਲੀ ਚੰਦ ਇਤਨਾ ਭ੍ਰਿਸ਼ਟ ਹੋਇਆ ਸੀ ਤੇ ਮਹਾਰਾਜ ਨੇ ਵੀ ਮਨ ਬਣਾ ਲਿਆ ਵੀ ਇਹ ਮਰਦਾ ਤੇ ਮਰਨ ਦਿਓ, ਜਾਂਦਾ ਤੇ ਜਾਣ ਦਿਓ। ਉਹ ਮੇਰੇ ਕਹਿਣ ਦਾ ਭਾਵ ਹੈਗਾ, ਜੇ ਇਹ harmeet kalka ਐਂਡ ਕੰਪਨੀ ਇਤਨੇ ਹੀ ਭ੍ਰਿਸ਼ਟ ਗਏ ਤੇ ਮਹਾਰਾਜ ਵੀ ਕਹਿੰਦੇ ਨੇ ਇਹਨਾਂ ਕੋਲ ਪਾਪ ਹੋਰ ਕਰਾਈ ਜਾਓ, ਇੱਕ ਦਿਨ ਇਕੱਠਾ ਹੀ ਭੋਗ ਪੈ ਜਾਏਗਾ ਇਹਨਾਂ ਦਾ। ਮਤ ਖਾਓ, ਇਹ ਗੁਰੂ ਦਾ ਧਾਨ ਜਿਹੜਾ ਹੈਗਾ ਇਹ ਹਜ਼ਮ ਨਹੀਂ ਹੁੰਦਾ। ਕਰੋੜਾਂ ਰੁਪਇਆਂ ਦਾ ਧਾਨ ਦਸਮ ਪਾਤਸ਼ਾਹ ਨੇ ਸਰਸਾ ਨਦੀ ਦੇ ਵਿੱਚ ਰੋੜ ਦਿੱਤਾ ਸੀ ਜਦ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ। ਤੇ ਸਿੱਖਾਂ ਪੁੱਛਿਆ ਵੀ ਸੀ, ਮਹਾਰਾਜ ਇਹ ਸਾਨੂੰ ਤੇ ਇਸ ਵਕਤ ਪੈਸੇ ਦੀ ਲੋੜ ਹੈ ਤੇ ਤੁਸੀਂ ਧਾਨ ਰੋੜਦੇ ਕਿਉਂ ਪਏ ਹੋ ਸੋਨੇ ਚਾਂਦੀ ਨੂੰ? ਕਹਿੰਦੇ ਨੇ ਪਾਰਾ ਸਿੱਖ ਦੇ ਅੰਦਰ ਜਾਏਗਾ ਤੇ ਉਹ ਜ਼ਹਿਰ ਫੈਲ ਜਾਏਗਾ। ਪਰ ਇਹਨਾਂ ਨੂੰ ਨਾ ਇਤਿਹਾਸ ਦਾ ਪਤਾ ਹੈ, ਨਾ ਕੋਈ ਇਹਨਾਂ ਨੂੰ ਕਥਾ ਸੁਣਾਉਣ ਵਾਲਾ ਹੈ, ਨਾ ਕੋਈ ਇਤਿਹਾਸਕ ਗੱਲਾਂ ਦੱਸਣ ਵਾਲਾ ਹੈ। ਇਹ ਭ੍ਰਿਸ਼ਟ ਗਏ ਪੂਰੀ ਤਰ੍ਹਾਂ। ਇਹਨਾਂ ਨੂੰ ਇਸ ਵਕਤ ਬੜਾ ਸਵਾਦ ਆ ਰਿਹਾ ਹੈ ਵੀ ਜਾਂਦੇ ਆ ਸੇਵਾਦਾਰ ਸਲੂਟ ਮਾਰ ਦਿੰਦੇ ਨੇ, ਆਉਣ ਵਾਲੇ ਕੰਮ ਕਹਿ ਦਿੰਦੇ ਨੇ। ਜਿੰਨੇ ਮਰਜ਼ੀ ਗੋਲਕ ਤੋਂ ਪੈਸੇ ਚੁੱਕ ਲਈਏ ਕੋਈ ਦੱਸਣ ਵਾਲੇ ਕੋਈ ਨਹੀਂ, ਜਿਤਨੀ ਮਰਜ਼ੀ ਕੌਮ ਦੀ ਬਰਬਾਦੀ ਕਰ ਲਈਏ ਕੋਈ ਦੱਸਣ ਵਾਲੇ ਕੋਈ ਨਹੀਂ। ਭਲਾ ਪੁੱਛੋ, ਤੁਹਾਨੂੰ ਕੋਈ ਸ਼ਰਮ ਹਯਾ ਨਹੀਂ ਵੀ ਸਾਡੇ ਆਈਕੋਨਿਕ ਡਿਗਰੀ ਕਾਲਜ ਅੱਜ ਸਾਡੇ ਬਰਬਾਦ ਹੋ ਚੁੱਕੇ ਨੇ। ਤੁਸੀਂ ਉਹਦਾ ਜਿਹੜਾ ਪੈਸਾ ਭਰਨਾ ਉਹ ਵੀ ਨਹੀਂ ਭਰ ਰਹੇ, ਜਿਹਦੀ ਰਕਮ ਤਕਰੀਬਨ 30 ਕਰੋੜ ਰੁਪਏ ਹੈ। ਸਾਰੇ ਸਕੂਲ ਬਰਬਾਦ ਹੋ ਚੁੱਕੇ ਨੇ। 23-24 ਹਜ਼ਾਰ ਤੋਂ ਗਿਣਤੀ 6-7 ਹਜ਼ਾਰ ਤੇ ਰਹਿ ਗਈ ਹੈ।
ਬਾਥਰੂਮਾਂ ਦੇ ਦਰਵਾਜ਼ੇ ਤੱਕ ਨਹੀਂ ਲੱਗੇ ਹੋਏ। ਇਹ ਕਰਦੇ ਕੀ ਪਏ ਹੋ? ਕਿਉਂ ਕਰਦੇ ਪਏ ਹੋ? ਸੰਭਾਲ ਸਕਦੇ ਹੋ, ਸੰਭਾਲੋ। ਫਿਰ ਤੁਸੀਂ ਕਹਿੰਦੇ ਹੋ ਜੀ ਅਸੀਂ ਤੇ ਕਰਾ ਦੇਣੀ ਸੀ, ਪਰ sarna ਨੇ ਜੀ ਮੁਕੱਦਮਾ ਪਾਤਾ। ਬਈ ਕਾਹਦਾ ਮੁਕੱਦਮਾ ਪਾਤਾ? ਮੁਕੱਦਮਾ ਤੇ ਅਸੀਂ ਪਾਇਆ ਵੀ ਪੁਲਿਸ ਨੇ ਸਾਡੇ ਨਾਲ ਜ਼ਬਰਦਸਤੀ ਕਰਕੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜ਼ੋਰ ਜ਼ਬਰਦਸਤੀ ਨਾਲ, ਔਰ ਆਪਣੀਆਂ ਮੋਹਰਾਂ ਲਾ ਕੇ ਤੁਸੀਂ ਪਾਈਆਂ ਵੋਟਾਂ, ਮਹਾਰਾਜ ਦੇ ਸਰੂਪ ਨੂੰ ਉੱਥੋਂ ਸੁਖਾਸਨ ਕਰਕੇ। ਅਸੀਂ ਤੇ ਇਹ ਪਾਈ ਪਟੀਸ਼ਨ, ਇਹ ਥੋੜੀ ਪਾਈ ਹੈ ਵੀ ਤੁਸੀਂ ਹੁਣ ਕਦੀ ਇਲੈਕਸ਼ਨ ਹੀ ਨਾ ਕਰਾਉਣਾ। ਇਹ ਤੇ ਨਹੀਂ ਅਸੀਂ ਪਟੀਸ਼ਨ ਪਾਈ। ਸਰਕਾਰ ਨੂੰ ਵੀ ਚਾਹੀਦਾ ਖਾਣ ਇਹ ਤੇ ਭੁਗਤੋ ਤੁਸੀਂ, ਸ਼ਾਇਦ ਤੁਹਾਨੂੰ ਵਾਰਾ ਖਾ ਰਿਹਾ, ਹੋਰ ਕਿਸੇ ਨੂੰ ਵਾਰਾ ਨਹੀਂ ਖਾਏਗਾ। ਇਹ ਮਤ ਸਮਝਣਾ। ਅੱਜ ਸਾਰੇ ਕਾਇਨਾਤ ਦੇ ਵਿੱਚ ਇਸ ਗੱਲ ਦੀ ਬੇਇੱਜ਼ਤੀ ਹੋ ਰਹੀ ਹੈ ਵੀ ਬੀਜੇਪੀ ਜਿਹੜੀ ਹੈਗੀ ਇਹ ਸਿੱਖਾਂ ਦੇ gurdwara 'ਚ ਕਬਜ਼ਾ ਕੀਤਾ ਹੋਇਆ, ਜਦ ਕਿ ਇਹ ਠੀਕ ਹੈ ਜਾਂ ਨਹੀਂ ਠੀਕ, ਬੀਜੇਪੀ ਜਾਣਾ ਤੇ ਉਹ ਜਾਣਾ, ਪਰ ਤੁਸੀਂ ਇਹਨਾਂ ਪਿੱਛੇ ਆਪਣੇ ਆਪਣੇ ਮੂੰਹ ਦੀ ਖਰਾਬੀ ਕਿਉਂ ਕਰ ਰਹੇ ਹੋ? Let the law should take its own course. Election ਕਰਾਓ, ਜਿੱਤਣ ਫਿਰ ਆ ਜਾਣ, ਨਹੀਂ ਕਰਾਣੀ ਤੇ ਕਹਿ ਦਿਓ ਜੀ ਨਹੀਂ ਕਰਾਣੀ, ਬੋਰਡ ਬਣਾ ਕੇ ਉਹਨੂੰ ਖਤਮ ਕਰ ਦਿਓ, ਸਾਨੂੰ ਤੇ ਕੋਈ ਨਹੀਂ ਹੈਗਾ। ਪਰ ਮੈਂ ਸਮਝਦਾ ਜਿਹੜੇ ਵੀ ਇਸ ਵਕਤ ਬੰਦੇ ਕਾਬਜ਼ ਹੋ ਕੇ ਗੁਰਦੁਆਰਿਆਂ 'ਚ ਬੈਠੇ ਨੇ, ਉਹਨਾਂ ਨੂੰ ਹੋਸ਼ ਤੋਂ ਕੰਮ ਲੈਣਾ ਚਾਹੀਦਾ। ਇਤਿਹਾਸ ਕਦੇ ਤੁਹਾਨੂੰ ਮਾਫ ਨਹੀਂ ਕਰੇਗਾ, ਔਰ ਸ਼ਾਇਦ ਇਹੋ ਜਿਹੇ ਹਾਲਾਤ ਹੋਣ ਤੁਸੀਂ ਸ਼ਾਇਦ ਮਾਫੀ ਮੰਗਣ ਜੋਗੇ ਵੀ ਨਾ ਰਹੋ, ਇਸ ਜੋਗੇ ਵੀ ਨਾ ਰਹੋ। ਤੁਹਾਡਾ ਦਿਲ ਕਰੇਗਾ ਮਾਫੀ ਮੰਗਣ ਦੇ, ਤੁਹਾਡੀ ਜ਼ੁਬਾਨ ਮਾਫੀ ਦਾ ਲਫ਼ਜ਼ ਨਹੀਂ ਵਰਤਣ ਜੋਗੀ ਹੋਏਗੀ। ਡਰ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।